ਦਿੱਲੀ ਦੇ ਵਿੱਚ aam aadmi party ਦੀ ਨਮੋਸ਼ੀ ਭਰੀ ਹਾਰ ਹੋਈ। ਹੁਣ ਜਿਹੜੇ Manish Sisodia ਨੇ, ਸਾਬਕਾ ਉਪ ਮੁੱਖ ਮੰਤਰੀ, ਉਹ ਪੰਜਾਬ ਦੇ ਵਿੱਚ ਆਉਂਦੇ ਨੇ, ਪੰਜਾਬ ਦੇ ਜਿਹੜੇ ਸਕੂਲ ਨੇ ਉਹਨਾਂ ਦਾ ਦੌਰਾ ਕਰਦੇ ਨੇ। ਹਾਲਾਂਕਿ 2022 ਦੇ ਵਿੱਚ ਤੋਂ ਪਹਿਲਾਂ ਜਦੋਂ ਚੰਨੀ ਸਰਕਾਰ ਸੀ, 2021 ਦੇ ਵਿੱਚ ਵੀ ਉਹਨਾਂ ਨੇ ਛਾਪੇ ਮਾਰੇ ਸੀਗੇ। ਕੀ ਉਹ ਸਥਿਤੀ ਜਿਹੜੀ ਹੈ ਜਾਂ ਜਾਇਜ਼ਾ ਲੈਣ ਆਏ ਨੇ ਵੀ ਸਕੂਲਾਂ ਦੀ ਹਾਲਤ ਕੀ ਹੈ ਜਾਂ ਸੁਧਾਰ ਕੀਤਾ ਜਾ ਸਕਦਾ, ਜਾਂ 2027 ਨੂੰ ਵੇਖਦਿਆਂ ਇਹਨਾਂ ਨੇ ਇੱਥੇ ਆ ਕੇ ਆਪਣਾ ਸ਼ੁਰੂ ਪ੍ਰਚਾਰ ਜਾਂ ਏਜੰਡਾ ਸ਼ੁਰੂ ਕਰ ਦਿੱਤਾ, 2027 ਦੇ ਵਿੱਚ aam aadmi party ਸਰਕਾਰ ਬਣੇ, ਉਸ ਵਾਸਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ Manish Sisodia ਸਾਹਿਬ ਨੂੰ ਔਰ ਪੰਜਾਬ ਸਰਕਾਰ ਨੂੰ ਕੋਈ ਹੱਕ ਨਹੀਂ ਹੈਗਾ ਕਿ ਜਿਹੜੇ MLA ਵੀ ਨਹੀਂ ਹੈਗੇ, ਤੁਸੀਂ ਉਹਨਾਂ ਨੂੰ ਪੰਜਾਬ ਦਾ ਦੌਰਾ ਕਰੋ, ਸੈਮੀਨਾਰਾਂ ਦਾ ਹਿੱਸਾ ਬਣਾਓ। ਲੇਕਿਨ ਇਹ ਤੁਸੀਂ ਇੱਕ ਨਵੀਆਂ ਪਿਰਤਾਂ ਪਾ ਰਹੇ ਹੋ, ਸਰਾਸਰ ਗਲਤ ਆ। ਹੁਣ ਸਵਾਲ ਹੈ ਕਿ ਚਲੋ Harjot Singh Bains ਪੰਜਾਬ 'ਚ ਸਿੱਖਿਆ ਮੰਤਰੀ, ਜੇ ਉਹ ਕਹਿੰਦੇ ਕਿ ਕ੍ਰਾਂਤੀਕਾਰੀ ਜਿਹੜਾ ਕੋਈ ਸਿੱਖਿਆ ਦੇ ਵਿੱਚ ਆ ਉਹ Manish Sisodia ਹੈ, ਤੇ ਪੰਜਾਬ ਦੇ ਵਿੱਚ ਸਿੱਖਿਆ ਦਾ ਨਵਾਂ ਕ੍ਰਾਂਤੀਕਾਰੀ ਉਹ Harjot Singh Bains ਸਾਹਿਬ ਬਣਨਾ ਚਾਹੁੰਦੇ, ਚੰਗੀ ਗੱਲ ਹੈ, ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਉਹ ਕਰ ਵੀ ਰਹੇ ਨੇ। ਪਰ Harjot Singh Bains ਪਿਛਲੇ ਹਫ਼ਤੇ ਤੋਂ Manish Sisodia ਨੂੰ ਜਿਹੜਾ ਵਾ ਉਹ ਪੰਜਾਬ ਘੁਮਾ ਰਹੇ ਨੇ। ਹੁਣ ਪੰਜਾਬ ਦੇ ਬੱਚਿਆਂ ਨੂੰ ਕੀ ਦਿਖਾਓਗੇ ਕਿ ਇਹ Manish Sisodia, ਤੇ ਬੱਚੇ ਜਾ ਕੇ ਨੈੱਟ ਤੇ ਲੱਭਣੇ, ਅੱਛਾ ਅੱਛਾ ਇਹ ਉਹ ਹੀ ਆ ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ 1 ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਉੱਥੇ Manish Sisodia ਦੇ ਵੀ ਹੱਤਕ ਹੋ ਰਹੀ ਹੈ ਤੇ ਤੁਹਾਡੀ ਵੀ ਹੋ ਰਹੀ ਹੈ, ਤੁਹਾਡੀ ਵੀ ਬੇਇੱਜ਼ਤੀ ਹੋ ਰਹੀ ਹੈ। ਪੰਜਾਬ ਦੇ ਬੱਚੇ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਟੀਚਰ, ਵਿਦਿਆਰਥੀ, ਉਹ Manish Sisodia ਉਹਨਾਂ ਵਾਸਤੇ ਰੋਲ ਮਾਡਲ ਥੋੜ੍ਹਾ, ਜਿਹੜਾ ਕਰਪਸ਼ਨ ਦੇ ਕੇਸ ਦੇ ਵਿੱਚ ਕਰੀਬ 1 ਸਾਲ ਜੇਲ੍ਹ ਦੇ ਵਿੱਚ ਰਹਿ ਕੇ ਆਇਆ। ਤੁਸੀਂ ਚੰਗੇ ਬੰਦੇ ਲੈ ਕੇ ਜਾਓ ਬੱਚਿਆਂ ਦੇ ਵਿੱਚ, ਕੀ ਇੰਟਰੋਡਿਊਸ ਕਰਵਾਉਂਦੇ ਹੋਗੇ ਕਿ ਸਾਡੇ ਵਿਚਕਾਰ ਅੱਜ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਆਏ ਨੇ, ਤੇ ਜਦੋਂ ਬੱਚੇ ਘਰ ਜਾ ਕੇ ਦੱਸਣਗੇ ਮਾਪਿਆਂ ਨੂੰ ਵੀ ਸਾਡੇ ਅੱਜ ਸਕੂਲ ਦੇ ਵਿੱਚ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਆਏ, ਤੇ ਕਹਿਣਗੇ ਅੱਛਾ ਅੱਛਾ ਇਹ ਉਹ ਹੀ ਆ ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ ਹੋ ਕੇ ਆਇਆ। ਅਸੀਂ ਮੈਸੇਜ ਕੀ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਘਪਲੇ ਕਰ ਰਹੇ ਨੇ, ਘੁਟਾਲੇ ਕਰ ਰਹੇ ਨੇ, ਕਰੋੜਾਂ ਰੁਪਏ ਦੇ ਜਿਨ੍ਹਾਂ ਨੇ ਘੁਟਾਲੇ ਕੀਤੇ ਨੇ, ਉਹਨਾਂ ਨੂੰ ਤੁਸੀਂ ਧੱਕੇ ਨਾਲ ਪੰਜਾਬ ਦਾ ਰੋਲ ਮਾਡਲ ਬਣਾਉਣਾ ਚਾਹੁੰਦੇ। ਤੁਸੀਂ ਡੇਰਾ ਬੱਸੀ ਘੁਮਾਇਆ, ਵਿਰੋਧ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਫੋਟੋਆਂ ਲੁਕਾ ਲਈਆਂ, ਡੇਰਾ ਬੱਸੀ ਦੀਆਂ ਫੋਟੋਆਂ ਛਪ ਗਈਆਂ, Harjot Singh Bains ਜਾਂ ਪੰਜਾਬ ਸਰਕਾਰ ਦੇ ਹੁਕਮ ਹੋਣਗੇ, ਉਸ ਤੋਂ ਬਾਅਦ ਕਿਸੇ ਨੇ ਫੋਟੋ ਨਹੀਂ ਖਿਚਾਈ ਹੈਗੀ। ਮਾਣਕ ਗੋਇਲ, ਪ੍ਰਗਟ ਸਿੰਘ ਹੋਣਾ ਨੇ, BJP ਵਾਲਿਆਂ ਨੇ ਆਪਣੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਕਿ ਦਿੱਲੀ ਦਾ ਰਿਜੈਕਟ ਹੋਇਆ ਮੰਤਰੀ ਦਾ ਰਿਜੈਕਟ ਹੋਇਆ ਐਜੂਕੇਸ਼ਨ ਮਾਡਲ ਪੰਜਾਬ ਦੇ ਵਿੱਚ ਘੁੰਮ ਰਿਹਾ। ਹੁਣ ਬੀਤੇ ਦਿਨ ਗੁਰਦਾਸਪੁਰ, ਬਟਾਲਾ ਦੇ ਸਕੂਲਾਂ ਦੇ ਵਿੱਚ ਇਹਨੇ Manish Sisodia ਨੇ ਦੌਰਾ ਕੀਤਾ ਹੈਗਾ, ਉੱਥੋਂ ਦੀਆਂ ਫੋਟੋਆਂ ਨਹੀਂ ਬਾਹਰ ਆਈਆਂ। ਸਕੂਲਾਂ ਦੇ ਬੱਚਿਆਂ ਨੂੰ ਕਹਿ ਦਿੱਤਾ, ਟੀਚਰਾਂ ਨੂੰ ਕਹਿ ਦਿੱਤਾ, ਲੋਕਲ MLA ਨੂੰ ਕਹਿ ਦਿੱਤਾ ਕਿ Manish Sisodia ਦੀ ਕੋਈ ਫੋਟੋ ਨਹੀਂ ਖਿੱਚਣੀ ਹੈਗੀ। ਪਰ ਬੀਤੇ ਦਿਨ ਬਟਾਲਾ ਦੇ ਸਕੂਲਾਂ ਦੀ ਵਿਜ਼ਿਟ ਕੀਤੀ ਤੇ ਅੱਜ ਤਰਨਤਾਰਨ ਦੇ ਸਰਕਾਰੀ ਸਕੂਲਾਂ ਦੀ ਵਿਜ਼ਿਟ ਕੀਤੀ ਹੈਗੀ ਆ। ਉੱਥੇ Manish Sisodia ਨੇ ਨਾਲ ਪੰਜਾਬ ਦੇ ਸਿੱਖਿਆ ਮੰਤਰੀ Harjot Singh Bains, Tarn Taran ਜ਼ਿਲ੍ਹੇ ਦੇ ਜਿਹੜੇ ਜ਼ਿਲ੍ਹੇ ਵਿੱਚ ਪ੍ਰਾਇਮਰੀ ਅਧਿਆਪਕਾਂ ਦੇ ਸੈਮੀਨਾਰ ਦੌਰਾਨ ਵਿਜ਼ਿਟ ਕੀਤੀ ਹੈ। ਹੁਣ ਸੈਮੀਨਾਰ ਦੇ ਵਿੱਚ Manish Sisodia ਨਾ ਤੇ ਐਮਐਲਏ ਨੇ, ਤੇ ਤੁਸੀਂ ਕੀ ਦਿਖਾਣਾ ਚਾਹੁੰਦੇ ਹੋ? ਇੱਕ ਰਿਜੈਕਟ ਹੋਇਆ ਐਜੂਕੇਸ਼ਨ ਮਿਨਿਸਟਰ ਜਿਹੜਾ ਜੇਲ੍ਹ 'ਚ ਵਿੱਚ ਗਿਆ, ਉਹਨੂੰ ਤੁਸੀਂ ਪੰਜਾਬ ਦੇ ਵਿੱਚ ਹੀਰੋ ਪੇਸ਼ ਕਰਦੇ ਤੇ ਕਿ ਇਹ ਉਹ ਆ ਜਿਹਨੇ ਸਿੱਖਿਆ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਪਹਿਲਾਂ ਵੀ ਵਧੀਆ ਸੀ, ਪੂਰੇ ਇੰਡੀਆ ਦੇ ਵੀ ਪਹਿਲਾਂ ਵਧੀਆ ਸੀ, aam aadmi party ਦੇ ਆਉਂਦੇ ਨਵੀਂ ਨਹੀਂ ਬਣ ਗਈ। ਪੰਜਾਬ ਤੋਂ ਪਹਿਲਾਂ ਵੀ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਬੜੇ ਅਫਸਰ ਲੱਗੇ ਨੇ, ਕੇਰਲਾ ਵੀ ਐਜੂਕੇਸ਼ਨ 'ਚ ਨੰਬਰ 1। ਹੁਣ ਅੱਜ ਇਸ ਮਸਲੇ ਦੇ ਵਿੱਚ ਇਹਨਾਂ ਫੋਟੋਆਂ ਲਗਾ ਲਈਆਂ, ਲੇਕਿਨ ਆਪਣੇ ਕੋਲ ਤਸਵੀਰਾਂ ਆਈਆਂ ਨੇ ਜਿਹੜੀਆਂ ਇਸ ਸੈਮੀਨਾਰ ਦੇ ਵਿੱਚ ਉੱਥੇ ਗਏ ਹੈਗੇ ਨੇ, ਜਿੱਥੇ ਸਿੱਖਿਆ ਮੰਤਰੀ ਦਿੱਲੀ ਦੇ ਜਿਹੜੇ ਸਾਬਕਾ ਉਹ ਟੀਚਰਾਂ ਨੂੰ ਤੇ ਬੱਚਿਆਂ ਨੂੰ ਐਡਰੈਸ ਕਰਦੇ ਦਿਖਾਈ ਦੇ ਨੇ। ਇਹ ਕਿਉਂ ਡਰਾਮੇ ਕੀਤੇ ਜਾ ਰਹੇ ਨੇ? ਹੁਣ ਇਸ ਮਸਲੇ ਦੇ ਵਿੱਚ ਜਿਹੜੀ ਅਧਿਆਪਕਾਂ ਦੀ ਇੱਕ ਜਥੇਬੰਦੀ ਆ DTF, democratic teacher front, ਉਹਨਾਂ ਨੇ ਇਤਰਾਜ਼ ਪ੍ਰਗਟ ਕੀਤਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ Manish Sisodia ਦੇ ਦੌਰੇ ਤੇ ਉਹਨਾਂ ਨੇ ਇਤਰਾਜ਼ ਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਆਪਣੀ ਸਿੱਖਿਆ ਨੀਤੀ ਘੜਨ ਦੀ ਥਾਂ ਦਿੱਲੀ ਮਾਡਲ ਦਾ ਪਿਛਲੱਗ ਬਣਨਾ ਮੰਦਭਾਗਾ। ਉਹਨਾਂ ਕਿਹਾ ਕਿ ਪਿਛਲੇ ਕੁਝ ਦਿਨਾਂ ਤੋਂ ਦਿੱਲੀ ਦੇ ਸਾਬਕਾ ਵਿਧਾਇਕ Manish Sisodia ਵੱਲੋਂ ਪੰਜਾਬ ਦੇ ਸਿੱਖਿਆ ਮੰਤਰੀ ਤੇ ਬਾਕੀ ਅਧਿਕਾਰੀਆਂ ਦੇ ਨੂੰ ਨਾਲ ਲੈ ਕੇ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਸਰਕਾਰੀ ਸਕੂਲਾਂ ਵਿੱਚ ਦੌਰੇ ਕੀਤੇ ਜਾ ਰਹੇ ਨੇ। ਅਧਿਆਪਕ ਜਥੇਬੰਦੀ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਨੇ ਇਸ ਉੱਤੇ ਭਾਰੀ ਇਤਰਾਜ਼ ਜ਼ਾਹਿਰ ਕਰਦਿਆਂ ਅਣਅਧਿਕਾਰਿਤ ਵਿਅਕਤੀਆਂ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਕੀਤੇ ਜਾ ਰਹੇ ਦੌਰੇ ਨੂੰ ਚਿੰਤਾਜਨਕ ਵਰਤਾਰਾ ਦੱਸਿਆ। ਇਸ ਬਾਰੇ ਗੱਲਬਾਤ ਕਰਦਿਆਂ DTF ਦੇ ਸੂਬਾ ਪ੍ਰਧਾਨ ਵਿਕਰਮਦੇਵ ਸਿੰਘ, ਜਨਰਲ ਸਕੱਤਰ ਮਹਿੰਦਰ ਸਿੰਘ ਕੋੜਿਆਂਵਾਲੀ, ਵਿੱਤ ਸਕੱਤਰ ਅਸ਼ਵਨੀ ਅਵਸਥੀ ਨੇ ਦੱਸਿਆ ਕਿ ਲੰਘੇ ਕੁਝ ਦਿਨਾਂ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਗੁਰਦਾਸਪੁਰ ਅਤੇ ਤਰਨਤਾਰਨ ਜ਼ਿਲ੍ਹਿਆਂ ਵਿੱਚ ਸਿੱਖਿਆ ਮੰਤਰੀ Harjot Singh Bains ਵੱਲੋਂ ਸਰਕਾਰੀ ਸਕੂਲਾਂ ਵਿੱਚ ਪਾਈਆਂ ਜਾ ਰਹੀਆਂ ਫੇਰੀਆਂ ਦੀ ਆੜ ਵਿੱਚ ਦਿੱਲੀ ਦੇ ਸਿਆਸਤਦਾਨ Manish Sisodia ਤੇ ਉਹਨਾਂ ਦੇ ਬਾਕੀ ਟੀਮ ਵੱਲੋਂ ਚੈਕਿੰਗ ਕਰਨ ਦੇ ਨਾਲ ਨਾਲ ਸਕੂਲ ਮੁਖੀਆਂ ਅਤੇ ਅਧਿਆਪਕਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਹਨ। ਇੱਕ ਪਾਸੇ ਪਿਛਲੇ ਸਾਲ 5 ਸਤੰਬਰ ਨੂੰ ਪੰਜਾਬ ਸਰਕਾਰ ਵੱਲੋਂ ਅਧਿਆਪਕ ਦਿਵਸ ਮੌਕੇ ਪੰਜਾਬ ਦੀ ਆਪਣੀ ਸਿੱਖਿਆ ਨੀਤੀ ਤਿਆਰ ਕਰਨ ਦਾ ਐਲਾਨ ਕਈ ਹੋਰ ਸਰਕਾਰੀ ਫੈਸਲਿਆਂ ਵਾਂਗ ਕਾਗਜ਼ੀ ਸਾਬਤ ਹੋਏ ਹਨ, ਉੱਥੇ ਦਿੱਲੀ ਵਿੱਚ ਲੋਕਾਂ ਵੱਲੋਂ ਸਿਆਸੀ ਤੌਰ ਤੇ ਨਕਾਰੇ ਜਾ ਚੁੱਕੇ ਸਿੱਖਿਆ ਮਾਡਲ ਨੂੰ ਪੰਜਾਬ ਵਿੱਚ ਇਨ ਬਿਨ ਲਾਗੂ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ। ਆਗੂਆਂ ਨੇ ਦੱਸਿਆ ਕਿ ਬਾਕੀ ਦੇਸ਼ ਨਾਲੋਂ ਪੰਜਾਬ ਦੀ ਸੱਭਿਆਚਾਰਕ, ਭਾਸ਼ਾਈ ਅਤੇ ਸਮਾਜਿਕ ਭਿੰਨਤਾ ਨੂੰ ਮਾਨਤਾ ਦੇਣ ਦੀ ਥਾਂ ਕੇਂਦਰ ਸਰਕਾਰ ਦੇ ਇੱਕ ਰਾਸ਼ਟਰ ਇੱਕ ਸਿੱਖਿਆ ਨੀਤੀ ਦੇ ਸੰਘੀ ਏਜੰਡੇ ਉੱਤੇ ਵੀ ਅੱਗੇ ਵਧਿਆ ਜਾ ਰਿਹਾ। ਅਜਿਹਾ ਕਰਦੇ ਹੋਏ ਪੰਜਾਬ ਦੇ ਸਿਆਸਤਦਾਨਾਂ ਨੂੰ ਦਿੱਲੀ ਵਾਲਿਆਂ ਦੇ ਜੂਨੀਅਰ ਪਾਰਟਨਰ ਵਜੋਂ ਦਿਖਾ ਕੇ ਪੰਜਾਬ ਨੂੰ ਸਿਆਸੀ ਤੌਰ ਤੇ ਠਿੱਠ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਪੰਜਾਬ ਦੇ ਸਮੁੱਚੇ ਸਕੂਲੀ ਸਿੱਖਿਆ ਤੰਤਰ ਨੂੰ ਸਿੱਖਿਆ ਸ਼ਾਸਤਰੀਆਂ ਅਤੇ ਵਿੱਦਿਅਕ ਮਨੋਵਿਗਿਆਨ ਅਨੁਸਾਰ ਚਲਾਉਣ ਦੀ ਥਾਂ ਡਾਇਰੈਕਟਰ ਪੱਧਰ ਦੇ ਸਾਰੇ ਅਹੁਦੇ ਨੌਕਰਸ਼ਾਹੀ ਦੇ ਹਵਾਲੇ ਕਰਕੇ ਸੂਬੇ ਦੇ ਸਿੱਖਿਆ ਦੇ ਖੇਤਰ ਵਿੱਚ ਜੜੀ ਤੇਲ ਪਾ ਦਿੱਤਾ ਗਿਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਜੇਲ੍ਹ ਗਿਆ ਹੋਇਆ ਬੰਦਾ ਜਿਹਨੂੰ ਮੁੜ ਤੋਂ ਫੜਿਆ ਜਾ ਸਕਦਾ, ਕਿਉਂਕਿ ਉੱਥੇ ਹੁਣ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਗਈ, ਤੇ ਤੁਸੀਂ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਵਿੱਚ ਘੁਮਾ ਰਹੇ, ਦੌਰਾ ਕਰਵਾਏ। ਅਗਰ Harjot Singh Bains ਸਾਹਿਬ ਨੇ ਜਿਹੜਾ ਤੁਸੀਂ ਸ਼ੁਰੂਆਤੀ ਦੌਰ ਤੇ ਸਵਾਲ ਪੁੱਛਿਆ ਪਹਿਲਾਂ, ਜੇ ਵਾਕਈ Harjot Singh Bains ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦਾ Manish Sisodia ਨੂੰ ਸਕੂਲ ਦਿਖਾਉਣੇ, ਤੇ ਪਹਿਲਾਂ ਉਹ ਸਕੂਲ ਦਿਖਾਉਣ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਨਕੇ ਪਿੰਡ 2022 ਦੇ ਵਿੱਚ ਉਹ ਸਕੂਲ ਦਾ ਦੌਰਾ ਕੀਤਾ ਸੀ Manish Sisodia ਨੇ। ਕੀ ਉਹ school of eminence, ਕੀ ਉਹ ਸਕੂਲ ਮਾਡਲ ਸਕੂਲ ਬਣ ਚੁੱਕਾ ਕਿ ਉੱਦਾਂ ਹੀ ਆ ਬੀਆਬਾਨ ਜਾਂ ਉੱਥੇ ਜੰਗਲ ਬਣਿਆ ਪਿਆ ਹੈਗਾ? ਜੇ ਵਾਕਈ ਤੁਸੀਂ 3 ਸਾਲਾਂ ਦੇ ਵਿੱਚ ਕੰਮ ਕੀਤਾ ਹੈਗਾ ਤੇ Manish Sisodia ਨੂੰ ਸਭ ਤੋਂ ਪਹਿਲਾਂ ਉਸ ਸਕੂਲ ਦਾ ਦੌਰਾ ਕਰਵਾਉਣਾ ਚਾਹੀਦਾ ਜਿੱਥੇ ਦਿੱਲੀ ਤੋਂ ਆ ਕੇ Manish Sisodia ਨੇ ਕਿਹਾ ਕਿ ਦੇਖੋ, ਜੇ ਪੰਜਾਬ ਦੇ ਮੁੱਖ ਮੰਤਰੀ ਦੇ ਪਿੰਡ ਦਾ ਹੀ, ਨਾਨਕੇ ਪਿੰਡ ਦਾ ਸਕੂਲ ਦੀ ਇਹ ਸਥਿਤੀ ਹੈ ਤੇ ਬਾਕੀ ਕੀ ਹਾਲ ਹੋਏਗਾ। ਤੇ ਉਹ ਸਕੂਲ Harjot Singh Bains ਦੇ ਜ਼ਿਲ੍ਹੇ ਦੇ ਅਧੀਨ ਆਉਂਦਾ ਹੈਗਾ, ਤੇ ਫਿਰ Harjot Singh Bains ਸਾਹਿਬ ਨੂੰ ਦਿੱਲੀ ਤੋਂ ਜਿਹੜੇ ਲਿਆਂਦੇ ਜਾ ਰਹੇ ਨੇ Manish Sisodia ਗੱਡੀਆਂ ਭੇਜ ਕੇ, ਉਹ ਸਿੱਧਾ ਰੋਪੜ ਦੇ ਉਸ ਪਿੰਡ ਦੇ ਵਿੱਚ ਆਉਣਾ ਚਾਹੀਦਾ ਹੈ ਜਿੱਥੇ ਸਭ ਤੋਂ ਪਹਿਲਾਂ Manish Sisodia ਨੇ ਛਾਪਾ ਮਾਰਿਆ।
ਚਲੋ ਇਹ ਤਾਂ ਹੋ ਗਈ ਗੱਲ ਕਿ ਜਿਹੜੇ Manish Sisodia ਨੇ ਉਹ ਵੱਖ-ਵੱਖ ਜਗ੍ਹਾ 'ਤੇ ਜਾ ਰਹੇ ਨੇ, ਜਥੇਬੰਦੀ ਵੀ ਵਿਰੋਧ ਕਰ ਰਹੀ ਹੈਗੀ ਹੈ। ਪਰ ਇੱਕ ਸਵਾਲ ਮੈਂ ਹੋਰ ਕੀਤਾ ਸੀ ਕਿ 2027 ਦੀ ਕੀ ਚੋਣਾਂ ਦਾ ਆਗਾਜ਼ ਸ਼ੁਰੂ ਕਰ ਦਿੱਤਾ ਹੈ? ਦਿੱਲੀ ਦੀ ਲੀਡਰਸ਼ਿਪ ਜਿਹੜੀ ਇੱਥੇ ਆਉਣਾ ਸ਼ੁਰੂ ਹੋ ਚੁੱਕੀ ਹੈ।
ਦੇਖੋ, ਅਸਲ ਦੇ ਵਿੱਚ ਦਿੱਲੀ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਰਹਿ ਗਿਆ। ਹੁਣ ਪੰਜਾਬ ਦੇ ਵਿੱਚ ਪੈਸਾ ਵੀ ਹੈ, ਪੰਜਾਬ ਦੇ ਵਿੱਚ ਟੌਰ ਜਾਂ VIP treatment ਮਿਲਦਾ ਤੁਹਾਨੂੰ, ਜ਼ਿਲ੍ਹੇ ਦਾ DC SSP salute ਮਾਰਦਾ, ਤੁਹਾਨੂੰ ਸਲਾਮੀ ਮਿਲਦੀ ਹੈਗੀ ਹੈ। ਦਿੱਲੀ ਦੇ ਵਿੱਚ ਨਾ ਤੇ ਤਿੰਨਾਂ 'ਚ ਰਹੇ, ਨਾ 13 'ਚ ਰਹੇ, ਨਾ ਖਿਡਾਰੀਆਂ 'ਚ ਰਹੇ, ਨਾ ਸਪੇਅਰਾਂ ਦੇ ਵਿੱਚ ਰਹੇ। ਉੱਥੇ ਤੇ ਇਹਨਾਂ ਦਾ ਵਾਜੇ ਵੱਜ ਚੁੱਕੇ, ਬਿਸਤਰਾ ਗੋਲ ਹੋ ਚੁੱਕਾ। ਔਰ ਅੱਜ ਹੀ ਸਤਿੰਦਰ ਜੈਨ ਦੇ ਖਿਲਾਫ ਰਾਸ਼ਟਰਪਤੀ ਨੇ ਮਨਜ਼ੂਰੀ ਦੇ ਦਿੱਤੀ ਹੈਗੀ ਆ, ਉਹਦੀ ਦੁਬਾਰਾ ਈਡੀ ਉਹਨੂੰ ਅਰੈਸਟ ਕਰ ਸਕਦੀ ਹੈਗੀ ਆ। ਇਸ ਕਰਕੇ ਹੋ ਸਕਦਾ ਉੱਥੋਂ ਭੱਜ ਭੱਜ ਕੇ ਇੱਥੇ ਪੰਜਾਬ ਦੇ ਵਿੱਚ ਆਉਣ। ਜਿਹੜੇ ਦਿੱਲੀ ਦੀ ਜਨਤਾ ਨੇ ਨਕਾਰ ਦਿੱਤੇ ਹੈਗੇ ਨਾ, ਪੰਜਾਬ ਦੀ ਜਨਤਾ ਕੋਈ ਇਹਨਾਂ ਨੂੰ ਇਹ ਨਹੀਂ, ਉਹਨਾਂ ਨੇ ਲਿਖਤੀ ਬਿਆਨਾ ਨਹੀਂ ਦਿੱਤਾ ਹੈਗਾ ਕਿ 2027 ਦੇ ਵਿੱਚ ਅਸੀਂ ਜਿਤਾ ਦੇਵਾਂਗੇ। ਪੰਜਾਬ ਦੇ ਲੋਕੀ ਵੀ ਇਹਨਾਂ ਦੇ 3 ਸਾਲਾਂ ਦੇ ਨਖਰੇ ਦੇਖ ਚੁੱਕੇ ਨੇ ਕਿ ਇਹਨਾਂ 3 ਸਾਲਾਂ ਦੇ ਵਿੱਚ ਇਹਨਾਂ ਨੇ ਡੱਕਾ ਵੀ ਨਹੀਂ ਤੋੜਿਆ ਹੈਗਾ। 3-4 ਕੰਮ ਹੀ ਕੀਤੇ ਨੇ, ਜ਼ਿਆਦਾ ਕੰਮ ਨਹੀਂ ਹੋਏ। ਇਹਨਾਂ ਨੇ ਕਿਹਾ ਸੀ ਹਰ ਸਾਲ ਦੇ ਵਿੱਚ ਅਸੀਂ ਇੱਕ ਮੈਡੀਕਲ ਕਾਲਜ ਬਣਾਵਾਂਗੇ, ਇੱਕ ਜ਼ਿਲ੍ਹੇ ਦੇ ਵਿੱਚ ਮੈਡੀਕਲ ਕਾਲਜ ਬਣਾ, ਸਾਡੀ ਐਗਰੀਕਲਚਰ ਪਾਲਿਸੀ, ਸਾਡੀ ਐਜੂਕੇਸ਼ਨ ਪਾਲਿਸੀ, ਸਾਡੀ ਸਪੋਰਟਸ ਪਾਲਿਸੀ, ਪਤਾ ਨਹੀਂ ਕੀ ਕੁਝ ਕਿਹਾ ਸੀ। ਅਸੀਂ ਸਕ੍ਰਿਪਟ ਤਿਆਰ ਕਰ ਲਈ ਨਸ਼ਿਆਂ ਨੂੰ ਲੈ ਕੇ, ਕੀ ਕੁਝ ਵੀ ਨਹੀਂ ਹੋਇਆ, ਸਭ ਕੁਛ ਵੀ ਗੱਲਾਂ ਹੀ ਹੋਈਆਂ ਨੇ।
ਜਲੰਧਰ ਨੂੰ ਸਪੋਰਟਸ ਹੱਬ ਬਣਾ ਦੇਣਾ।
ਇਸ ਕਰਕੇ ਸਭ ਤੋਂ ਵੱਡਾ ਸਵਾਲ ਹੈ ਕਿ ਭਾਵੇਂ ਅਰਵਿੰਦ ਕੇਜਰੀਵਾਲ ਸਾਹਿਬ ਇੱਥੇ ਆਉਣ ਚਾਹੇ ਦਿੱਲੀ ਰਹਿਣ, ਪੰਜਾਬ ਦੀ ਜਨਤਾ ਵੀ ਲਗਭਗ ਆਪਣਾ ਫੈਸਲਾ ਬਣਾ ਚੁੱਕੀ ਆ। ਹਾਲਾਂਕਿ ਇਹਨਾਂ ਕੋਲ 24 ਮਹੀਨੇ ਨੇ, ਚਾਹੁਣ ਤੇ ਬਹੁਤ ਕੰਮ ਹੋ ਸਕਦੇ ਨੇ, ਉਹਨਾਂ ਕੰਮਾਂ ਨੂੰ ਪੰਜਾਬ ਦੀ ਜਨਤਾ ਮੁੜ ਮੋਹਰ ਲਾ ਸਕਦੀ ਆ, ਪਰ ਉਸ ਦੇ ਵਾਸਤੇ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ। ਤੁਹਾਡੀ ਨੀਅਤ ਖੋਟੀ ਹੋ ਚੁੱਕੀ ਆ, ਤੁਸੀਂ ਦਿੱਲੀ ਵਾਲਿਆਂ ਦੇ ਗਿਰਵੀ ਹੋ ਚੁੱਕੇ। ਦਿੱਲੀ ਦੇ ਲੋਕਾਂ ਨੇ, ਜਦ ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਰਿਜੈਕਟ ਕਰਤਾ ਤੇ ਤੁਸੀਂ ਸਾਡੇ ਸਿਰਾਂ ਦੇ ਤਾਜ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਪੰਜਾਬ ਦੀ ਜਨਤਾ ਸਦੀਆਂ ਤੋਂ ਦਿੱਲੀ ਵਾਲਿਆਂ ਨੂੰ ਪ੍ਰਵਾਨ ਨਹੀਂ ਕਰਦੀ। ਤੁਹਾਨੂੰ ਉਸ ਗੱਲ, ਸਾਡੇ ਦਿੱਲੀ ਤੌਰ ਤੇ ਅਸੀਂ ਸਾਡੀ ਵੱਖਰੀ ਸੋਚ ਹੈ, ਵੱਖਰੇ ਸਾਡੇ ਏਜੰਡੇ ਨੇ, ਤੇ ਦਿੱਲੀ ਵਾਲੇ ਸਾਡੇ ਤੇ ਥੋਪੇ ਜਾ ਰਹੇ ਨੇ। ਲੋਕ ਇਸੇ ਕਰਕੇ ਨਫ਼ਰਤ ਕਰਦੇ, bhagwant mann ਸਾਹਿਬ ਨੂੰ ਨਹੀਂ ਨਫ਼ਰਤ ਕਰਦੇ ਹੈਗੇ, ਦਿੱਲੀ ਵਾਲਿਆਂ ਨੂੰ ਨਫ਼ਰਤ ਕਰਦੇ ਨੇ। ਤੇ ਜੇ Harjot Singh Bains ਅੱਜ ਉਹ Manish Sisodia ਨੂੰ ਘੁਮਾ ਰਹੇ ਨੇ, ਕੱਲ੍ਹ ਨੂੰ ਡਾਕਟਰ ਬਲਬੀਰ ਸਿੰਘ ਸਤਿੰਦਰ ਜੈਨ ਨੂੰ ਘੁਮਾਉਣਗੇ। ਇਹ ਨਹੀਂ ਹੈ ਜਿਹੜੇ ਜਿਹੜੇ ਬੰਦੇ ਜੇਲ੍ਹ ਜਾ ਚੁੱਕੇ, ਲੋਕੀ ਉਹਨਾਂ ਨੂੰ ਰਿਜੈਕਟ ਕਰ ਚੁੱਕੇ ਨੇ। ਤੁਹਾਨੂੰ ਆਪਣਾ ਏਜੰਡਾ ਹੋਣਾ ਚਾਹੀਦਾ। ਸਾਡੇ ਕੋਲ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਆਈਏਐਸ ਆਫੀਸਰ ਕਾਬਲ ਨੇ, ਉਹਨਾਂ ਨੂੰ ਕਹੋ ਉਹਨਾਂ ਨੂੰ ਵਧੀਆ ਪਾਲਿਸੀ। ਸਾਡੇ ਕੋਲ ਸਿੱਖਿਆ ਮਾਹਿਰ ਨੇ, ਸਾਡੇ ਕੋਲ ਯੂਨੀਵਰਸਿਟੀਆਂ ਕਿੱਡੀਆਂ ਕਿੱਡੀਆਂ ਤਗੜੀਆਂ ਤਗੜੀਆਂ ਹੈਗੀਆਂ ਨੇ, ਬੜੇ ਮਾਹਿਰ ਨੇ। ਪਰ ਜੇ ਇਹ ਬਸ ਇਹ ਕਿ ਦਿੱਲੀ ਕੁਰਸੀ ਬਚਾਉਣ ਦੀ ਖਾਤਰ ਅਸੀਂ ਦਿੱਲੀ ਦੇ ਲੀਡਰਾਂ ਨੂੰ ਆਪਣੇ ਸਿਆਸੀ ਗੁਰੂ ਦੱਸ ਰਹੇ ਹੈਗੇ ਨੇ। ਇਸ ਕਰਕੇ ਜੇ ਦਿੱਲੀ ਨੁਕਸਾਨ ਹੋਇਆ aam aadmi party ਦਾ, ਤੇ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ ਵੀ aam aadmi party ਦਾ ਸਿਆਸੀ ਤੌਰ ਤੇ ਭਾਰੀ ਨੁਕਸਾਨ ਹੋ ਸਕਦਾ। ਪਰ ਹਾਲੇ ਉਹਨਾਂ ਕੋਲ ਸਮਾਂ, ਜੇ ਸਮਾਂ ਰਹਿੰਦੇ aam aadmi party ਦੇ ਐਮਐਲਏ ਸੁਧਰ ਗਏ ਤੇ ਲਾਜ਼ਮੀ ਤੌਰ ਤੇ ਇਹਨਾਂ ਦੇ ਚੰਗੇ ਰਿਜ਼ਲਟ ਆ ਸਕਦੇ, ਨਹੀਂ ਤੇ ਇਹਨਾਂ ਦਾ ਵੀ ਬਿਸਤਰਾ ਗੋਲ ਹੋ ਸਕਦਾ।